ਫਿਰੋਜ਼ਪੁਰ ਮੰਡੀ ਦੇ ਤਾਜ਼ੇ ਤਾਜ਼ੇ ਭਾਅ ਦੱਸਣ ਲੱਗੇ ਆ ਜੀ 4 ਤਰੀਕ 11ਵੇਂ ਮਹੀਨੇ ਦੇ। ਵੀਡੀਓ ਨੂੰ ਸ਼ੇਅਰ ਕਰ ਲਓ, ਪੇਜ ਨੂੰ ਕਰ ਲਓ ਫੋਲੋ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ। ਤੇ ਖੀਰਾ ਵਿਕਿਆ ਜੀ 30 ਰੁਪਏ ਚਾਈਨੀਜ਼ ਖੀਰਾ, ਵੀ ਦੇਸੀ ਖੀਰਾ 20 ਰੁਪਏ, ਤੋਰੀ 50 ਰੁਪਏ, ਬੈਂਗਣੀ ਵਿਕੀ ਹੈ ਜੀ 18 ਰੁਪਏ, ਚੂਚੂ ਵੀ 18 ਰੁਪਏ, ਬੈਂਗਣ ਵੱਡਾ 25 ਰੁਪਏ। ਜੋ ਵੀ ਭਾਅ ਹੁੰਦੇ ਆ ਲਿਫਾਫਿਆਂ ਦੇ ਹੁੰਦੇ ਆ, 10 ਕਿਲੋ 20 ਕਿਲੋ ਚੀਜ਼ਾਂ ਦੇ, ਕਿਲੋ 2 ਕਿਲੋ ਚੀਜ਼ਾਂ ਦੇ ਭਾਅ ਨਹੀਂ ਹੁੰਦੇ ਜੀ। ਕੱਦੂ ਵਿਕਿਆ ਜੀ 20 ਰੁਪਏ, ਗੋਭੀ 18 ਤੋਂ 20, ਮੂਲੀ ਵਿਕੀ ਹੈ ਜੀ 10 ਰੁਪਏ, ਚੌਲੇ ਵਿਕੇ ਆ ਜੀ 15 ਰੁਪਏ, ਗਾਜਰ ਵਿਕੀ ਹੈ ਜੀ 45 ਰੁਪਏ, ਸ਼ਲਗਮ 30 ਰੁਪਏ, ਮੇਥਾ 40 ਰੁਪਏ ਪਾਂਜਾ, ਭਿੰਡੀ ਵਿਕੀ ਹੈ ਜੀ 20 ਰੁਪਏ, ਪੇਠਾ ਵਿਕਿਆ ਜੀ 13 ਰੁਪਏ, ਮੂੰਗਰੇ ਵਿਕੇ ਆ ਜੀ 80 ਰੁਪਏ, ਸ਼ਿਮਲਾ ਮਿਰਚ 40 ਰੁਪਏ, ਟਮਾਟਰ ਵਿਕਿਆ ਜੀ 25 ਰੁਪਏ ਤੇ ਕੌੜੀ ਮਿਰਚ ਵਿਕੀ ਹੈ ਜੀ 40 ਰੁਪਏ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ, ਇੱਦਾਂ ਦੀਆਂ ਆਪਾਂ ਅਪਡੇਟ ਤੁਹਾਡੇ ਲਈ ਲਿਆਉਂਦੇ ਰਵਾਂਗੇ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸਾਡਾ ਵੀ ਹੌਸਲਾ ਵਧਾਇਆ ਕਰੋ। ਧੰਨਵਾਦ ਜੀ।